ਮਾਮਲਾ ਇਹ ਹੋਇਆ ਜੀ, ਦਿਨ ਵੀਰਵਾਰ ਨੂੰ ਈਦ ਵਾਲੇ ਦਿਨ ਮੇਰੇ ਦੁਕਾਨ ਦੇ ਉੱਤੇ ਕਾਰਪੋਰੇਸ਼ਨ ਦੀ ਗੱਡੀ ਪੀ ਬੀ ਕੀ ਨਾਮ ਆਪਣਾ ਪੰਦਰਾਂ ਸੌ ਪੀ ਬੀ ਦਸ ਜੇ ਸੀ ਪੰਦਰਾਂ ਸੌ ਤਰੇਹਠ ਜਿਹੜੀ ਸੀ ਸੀ ਟੀ ਵੀ ਵਿੱਚ ਕੈਪਚਰ ਹੋਈ ਆ, ਤੇ ਉਹਨੇ ਟੱਕਰ ਮਾਰ ਕੇ ਮਤਲਬ ਮੌ- ਮੌਕੇ ਤੇ ਭੱਜ ਗਈ।
ਜੀ। ਕਿਹਨੂੰ ਟੱਕਰ ਕਿਹਨੂੰ ਮਾਰੀ?
ਇਹ ਦੁਕਾਨ ਤੇ ਟੱਕਰ ਮਾਰੀ, ਮੀਟਰ ਤੇ ਸ਼ਟਰ ਵਗੈਰਾ ਸਾਰਾ ਭੰਨ ਗਈ ਜੀ।
ਜੀ।
ਇਹ ਸਵੇਰੇ ਤਿੰਨ ਵਜੇ ਤੀਹ ਮਿੰਟ ਦੀ ਫੁਟੇਜ ਤੇ ਆਈ ਹੈ ਜੀ।
ਏਰੀਆ ਕਿਹੜਾ?
ਏਰੀਆ ਪੈਂਦਾ ਆਪਣਾ ਗਿਆਸਪੁਰਾ।
ਅੱਛਾ ਜੀ, ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਹਾਂਜੀ, ਨੁਕਸਾਨ ਜੀ ਸ਼ਟਰ ਪੂਰਾ ਭੰਨਿਆ ਗਿਆ, ਐਲੂਮੀਨੀਅਮ ਗੇਟ ਦੇ ਜਿਹੜੇ ਹੈਗੇ ਸਾਰੇ ਮਤਲਬ ਸ਼ੀਸ਼ੇ ਸ਼ੂਸ਼ੇ ਹਿੱਲ ਚੁੱਕੇ ਨੇ ਅਤੇ ਮੀਟਰ ਵਗੈਰਾ ਪੂਰਾ ਡੈਮੇਜ ਹੋ ਚੁੱਕਿਆ ਹੈ।
ਜੀ। ਤੇ ਹੁਣ ਤੁਸੀਂ ਪੁਲਿਸ ਕਮਿਸ਼ਨਰ ਦਫ਼ਤਰ ਆਏ ਹੋ, ਕੀ ਅ, ਸ਼ਿਕਾਇਤ ਦੇਣ ਆਏ ਹੋ?
ਹਾਂਜੀ, ਸ਼ਿਕਾਇਤ ਤਾਂ ਦੇਣ ਆਇਆ ਜੀ ਮੈਂ, ਅ, ਅ, ਗਿਆਰਾਂ ਤਰੀਕ ਦੀ ਦਿੱਤੀ ਹੋਈ ਹੈ ਦਰਖਾਸਤ ਉੱਥੇ, ਪਰ ਉਹਨਾਂ ਕੋਈ ਪੱਕੀ ਦਰਖਾਸਤ ਨਹੀਂ ਦਰਜ ਕੀਤੀ ਹੈਗੀ ਆਪਣੇ ਗਿਆਸਪੁਰਾ ਚੌਂਕੀ।
ਜੀ।
ਕੰਗਣ ਨਾਲ।
ਨਹੀਂ, ਗਿਆਸਪੁਰਾ ਚੌਂਕੀ ਜੀ, ਤੇ ਕੋਈ ਸੁਣਵਾਈ ਨਹੀਂ ਹੋਈ।
ਜੀ।
ਗੇੜੇ ਤੇ ਕਢਾ ਕਢਾ ਕੇ ਥੱਕ ਗਿਆ, ਤੇ ਅੱਜ ਮੈਂ ਸੀਪੀ ਦਫ਼ਤਰ 'ਤੇ ਆਇਆ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਸ਼ਿਕਾਇਤ ਕੀਤੀ ਨੂੰ?
ਇਹ ਗਿਆਰਾਂ ਤਰੀਕ ਦੀ ਜੀ।
ਅੱਛਾ, ਹੁਣ ਪੁਲਿਸ ਕੀ ਕਹਿੰਦੇ ਨੇ? ਨਹੀਂ, ਹੁਣ ਇੱਥੇ ਆਏ ਹੋ, ਇੱਥੇ ਕੀ ਕਹਿੰਦੇ ਨੇ?
ਸੁਣਦੀ ਨਹੀਂ ਕੋਈ ਗੱਲ ਹੀ ਨਹੀਂ ਸੁਣਦਾ। ਹਾਂਜੀ,
ਇੱਥੇ ਆਏ ਹੋ ਕਮਿਸ਼ਨਰ ਦਫ਼ਤਰ, ਕੀ ਕਹਿੰਦੇ ਨੇ?
ਨਹੀਂ, ਹੁਣ ਮੈਂ ਕਮਿਸ਼ਨ ਦਫ਼ਤਰ 'ਚ ਆਇਆ, ਮੈਂ ਹੁਣ ਦਰਖਾਸਤ ਦੇਣ ਲੱਗਿਆ ਜੀ।
ਠੀਕ ਹੈ।
ਮੰਗੇ ਮੇਰਾ ਨੁਕਸਾਨ ਭਰਾਇਆ ਜਾਵੇ ਜੀ।
ਕਿੰਨੇ ਪੈਸਿਆਂ ਦਾ ਨੁਕਸਾਨ ਹੈ ਤੁਹਾਡਾ?
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਅ, ਉਹਦੇ ਕਾਰਪੋਰੇਸ਼ਨ ਦੀ ਗੱਡੀ ਹੈ?
ਕਾਰਪੋਰੇਸ਼ਨ ਦੀ ਗੱਡੀ ਹੈ।
ਸਰ, ਸੀਸੀਟੀਵੀ ਕੈਮਰੇ ਵਿੱਚ ਆਈ ਹੋਈ ਆ। ਹਾਂਜੀ, ਫੁਟੇਜ ਹੈਗੀ ਹੈ ਮੇਰੇ ਕੋਲ।
ਕੀ ਮੰਗ ਕੀ ਕਰਦੇ ਹੋ?
ਮੰਗੇ ਮੈਂ ਨੁਕਸਾਨ ਭਰਾਇਆ ਜਾਵੇ, ਸ਼ਟਰ ਮੇਰਾ ਜਿਹੜਾ ਟੁੱਟਿਆ ਭੰਨਿਆ ਗਿਆ ਵਾ, ਉਹ ਸੈੱਟ ਵੀ ਨਹੀਂ ਹੋ ਰਿਹਾ ਵਾ। ਰਿਪੇਅਰ ਤਾਂ ਮੈਂ ਕਰਾ ਲਿਆ ਪਰ ਸੈੱਟ ਨਹੀਂ ਹੋ ਰਿਹਾ। ਸ਼ਟਰ ਵਗੈਰਾ ਮੇਰਾ ਨਵਾਂ ਲਵਾ ਕੇ ਦਿੱਤਾ ਜਾਵੇ, ਤੇ ਜਿਹੜਾ ਐਲੂਮੀਨੀਅਮ ਗੇਟ ਤੇ ਜਿਹੜਾ ਮੀਟਰ ਵਗੈਰਾ ਭੰਨਿਆ ਗਿਆ। ਮਾਮਲਾ ਇਹ ਹੋਇਆ ਜੀ, ਦਿਨ ਵੀਰਵਾਰ ਨੂੰ ਈਦ ਵਾਲੇ ਦਿਨ ਮੇਰੇ ਦੁਕਾਨ ਦੇ ਉੱਤੇ ਕਾਰਪੋਰੇਸ਼ਨ ਦੀ ਗੱਡੀ ਪੀ ਬੀ ਕੀ ਨਾਮ ਆਪਣਾ ਪੰਦਰਾਂ ਸੌ ਪੀ ਬੀ ਦਸ ਜੇ ਸੀ ਪੰਦਰਾਂ ਸੌ ਤਰੇਹਠ ਜਿਹੜੀ ਸੀ ਸੀ ਟੀ ਵੀ ਵਿੱਚ ਕੈਪਚਰ ਹੋਈ ਆ, ਤੇ ਉਹਨੇ ਟੱਕਰ ਮਾਰ ਕੇ ਮਤਲਬ ਮੌ- ਮੌਕੇ ਤੇ ਭੱਜ ਗਈ।
ਜੀ। ਕਿਹਨੂੰ ਟੱਕਰ ਕਿਹਨੂੰ ਮਾਰੀ?
ਇਹ ਦੁਕਾਨ ਤੇ ਟੱਕਰ ਮਾਰੀ, ਮੀਟਰ ਤੇ ਸ਼ਟਰ ਵਗੈਰਾ ਸਾਰਾ ਭੰਨ ਗਈ ਜੀ।
ਜੀ।
ਕਿੰਨੇ ਕਿੰਨੇ ਵਜੇ ਦੀ ਘਟਨਾ?
ਇਹ ਸਵੇਰੇ ਤਿੰਨ ਵਜੇ ਤੀਹ ਮਿੰਟ ਦੀ ਫੁਟੇਜ ਤੇ ਆਈ ਹੈ ਜੀ।
ਏਰੀਆ ਕਿਹੜਾ?
ਏਰੀਆ ਪੈਂਦਾ ਆਪਣਾ ਗਿਆਸਪੁਰਾ।
ਅੱਛਾ ਜੀ, ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਹਾਂਜੀ, ਨੁਕਸਾਨ ਜੀ ਸ਼ਟਰ ਪੂਰਾ ਭੰਨਿਆ ਗਿਆ, ਐਲੂਮੀਨੀਅਮ ਗੇਟ ਦੇ ਜਿਹੜੇ ਹੈਗੇ ਸਾਰੇ ਮਤਲਬ ਸ਼ੀਸ਼ੇ ਸ਼ੂਸ਼ੇ ਹਿੱਲ ਚੁੱਕੇ ਨੇ ਅਤੇ ਮੀਟਰ ਵਗੈਰਾ ਪੂਰਾ ਡੈਮੇਜ ਹੋ ਚੁੱਕਿਆ ਹੈ।
ਜੀ। ਤੇ ਹੁਣ ਤੁਸੀਂ ਪੁਲਿਸ ਕਮਿਸ਼ਨਰ ਦਫ਼ਤਰ ਆਏ ਹੋ, ਕੀ ਅ, ਸ਼ਿਕਾਇਤ ਦੇਣ ਆਏ ਹੋ?
ਹਾਂਜੀ, ਸ਼ਿਕਾਇਤ ਤਾਂ ਦੇਣ ਆਇਆ ਜੀ ਮੈਂ, ਅ, ਅ, ਗਿਆਰਾਂ ਤਰੀਕ ਦੀ ਦਿੱਤੀ ਹੋਈ ਹੈ ਦਰਖਾਸਤ ਉੱਥੇ, ਪਰ ਉਹਨਾਂ ਕੋਈ ਪੱਕੀ ਦਰਖਾਸਤ ਨਹੀਂ ਦਰਜ ਕੀਤੀ ਹੈਗੀ ਆਪਣੇ ਗਿਆਸਪੁਰਾ ਚੌਂਕੀ।
ਕੰਗਣ ਨਾਲ।
ਨਹੀਂ, ਗਿਆਸਪੁਰਾ ਚੌਂਕੀ ਜੀ, ਤੇ ਕੋਈ ਸੁਣਵਾਈ ਨਹੀਂ ਹੋਈ।
ਜੀ।
ਗੇੜੇ ਤੇ ਕਢਾ ਕਢਾ ਕੇ ਥੱਕ ਗਿਆ, ਤੇ ਅੱਜ ਮੈਂ ਸੀਪੀ ਦਫ਼ਤਰ 'ਤੇ ਆਇਆ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਸ਼ਿਕਾਇਤ ਕੀਤੀ ਨੂੰ?
ਇਹ ਗਿਆਰਾਂ ਤਰੀਕ ਦੀ ਜੀ।
ਅੱਛਾ, ਹੁਣ ਪੁਲਿਸ ਕੀ ਕਹਿੰਦੇ ਨੇ? ਨਹੀਂ, ਹੁਣ ਇੱਥੇ ਆਏ ਹੋ, ਇੱਥੇ ਕੀ ਕਹਿੰਦੇ ਨੇ?
ਸੁਣਦੀ ਨਹੀਂ ਕੋਈ ਗੱਲ ਹੀ ਨਹੀਂ ਸੁਣਦਾ। ਹਾਂਜੀ,
ਇੱਥੇ ਆਏ ਹੋ ਕਮਿਸ਼ਨਰ ਦਫ਼ਤਰ, ਕੀ ਕਹਿੰਦੇ ਨੇ?
ਨਹੀਂ, ਹੁਣ ਮੈਂ ਕਮਿਸ਼ਨ ਦਫ਼ਤਰ 'ਚ ਆਇਆ, ਮੈਂ ਹੁਣ ਦਰਖਾਸਤ ਦੇਣ ਲੱਗਿਆ ਜੀ।
ਠੀਕ ਹੈ।
ਮੰਗੇ ਮੇਰਾ ਨੁਕਸਾਨ ਭਰਾਇਆ ਜਾਵੇ ਜੀ।
ਕਿੰਨੇ ਪੈਸਿਆਂ ਦਾ ਨੁਕਸਾਨ ਹੈ ਤੁਹਾਡਾ?
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਅ, ਉਹਦੇ ਕਾਰਪੋਰੇਸ਼ਨ ਦੀ ਗੱਡੀ ਹੈ?
ਕਾਰਪੋਰੇਸ਼ਨ ਦੀ ਗੱਡੀ ਹੈ।
ਸਰ, ਸੀਸੀਟੀਵੀ ਕੈਮਰੇ ਵਿੱਚ ਆਈ ਹੋਈ ਆ। ਹਾਂਜੀ, ਫੁਟੇਜ ਹੈਗੀ ਹੈ ਮੇਰੇ ਕੋਲ।
ਕੀ ਮੰਗ ਕੀ ਕਰਦੇ ਹੋ?
ਮੰਗੇ ਮੈਂ ਨੁਕਸਾਨ ਭਰਾਇਆ ਜਾਵੇ, ਸ਼ਟਰ ਮੇਰਾ ਜਿਹੜਾ ਟੁੱਟਿਆ ਭੰਨਿਆ ਗਿਆ ਵਾ, ਉਹ ਸੈੱਟ ਵੀ ਨਹੀਂ ਹੋ ਰਿਹਾ ਵਾ। ਰਿਪੇਅਰ ਤਾਂ ਮੈਂ ਕਰਾ ਲਿਆ ਪਰ ਸੈੱਟ ਨਹੀਂ ਹੋ ਰਿਹਾ। ਸ਼ਟਰ ਵਗੈਰਾ ਮੇਰਾ ਨਵਾਂ ਲਵਾ ਕੇ ਦਿੱਤਾ ਜਾਵੇ, ਤੇ ਜਿਹੜਾ ਐਲੂਮੀਨੀਅਮ ਗੇਟ ਤੇ ਜਿਹੜਾ ਮੀਟਰ ਵਗੈਰਾ ਭੰਨਿਆ ਗਿਆ ਉਹ ਸਾਰਾ ਰਿਪਲੇਸ ਕਰਾ ਕੇ ਦਿੱਤਾ ਜਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।